ਲਓ ਜੀ, ਤੁਹਾਨੂੰ ਦਿਖਾਉਣੇ ਆ, ਮੇਰੀ ਗੁੜੀਆ ਅੱਜ ਸਫਾਈ ਕਰ ਰਹੀ ਆ ਤੇ ਮੰਮਾ ਹੈ ਨਹੀਂ ਸੀ। ਹਾਂ ਵੀ lovejot ਪੁੱਤ, ਕੀ ਕਰ ਰਿਹਾ?
ਝਾੜੂ ਮਾਰਦੀ।
ਤੇ ਰਸੋਈ ਕਰਤੀ ਸਾਫ ਤੂੰ ਪੁੱਤ? ਹੋਏ ਦਿਖਾਇਓ ਆਇਓ ਅੰਦਰ। ਹਾਂਜੀ, ਉਹ ਵੈਰੀ ਗੁੱਡ ਪੁੱਤ ਓਏ, ਕਮਾਲ ਹੀ ਕਰੀ ਪਈ ਆ ਤੂੰ ਤਾਂ ਓਏ। ਵੈਰੀ ਗੁੱਡ ਯਾਰ। ਇਹ ਬਈ ਮੇਰੀ ਗੁੜੀਆ lovejot Kaur. ਤੇ ਅੱਜ ਪੁੱਤ ਫਿਰ ਕਿਵੇਂ ਤੇਰਾ ਮਨ ਕੀਤਾ ਵੀ ਅੱਜ?
ਮੰਮੀ ਕਿਤੇ ਗਈ ਵੀ ਸੀ, ਨਾਲੇ ਉਹ ਬਹੁਤ ਕੱਲੀ ਵੀ ਕੰਮ ਵੀ ਕਰਦੀ ਆ ਤੇ ਉਹ ਥੱਕ ਜਾਂਦੀ, ਕੱਪੜੇ ਵੀ ਸਿਉਂਦੀ ਆ।
ਅੱਛਾ।
ਤਾਂ ਮੈਂ ਕਰ ਦਿੰਦੀ ਹੁੰਦੀ ਆ।
ਅੱਛਾ ਜੀ, ਵੈਰੀ ਗੁੱਡ, ਇੰਨਾ ਸਿਆਣਾ ਮੇਰਾ ਪੁੱਤ। ਆ ਦੇਖੋ ਵੀ lovejot ਦੇ ਕੰਮ। ਇਹ ਕਾ ਆ ਗਿਆ। ਇਹ ਕਿ ਤੂੰ ਕਿੱਥੋਂ ਆਇਆ ਵੀ?
ਵਾਲਾ।
ਤੇ ਤੂੰ ਨਹੀਂ ਕੰਮ ਕਰਦਾ?
ਮੈਂ ਜੀ ਨਹੀਂ ਕਰਦਾ।
ਆ ਵੇਖ ਲਓ, ਲਿਆ ਵੇਖੋ ਕੁੜੀਆਂ ਦਾ ਐ ਹੁੰਦਾ ਬਈ। ਠੀਕ ਹੈ, ਤੇ ਹੋਰ ਤੂੰ ਕੀ ਇਹ lovejot ਕੀ ਕਹਿਣਾ ਚਾਹਣਾ ਆਪਣੇ ਹਾਣ ਦੀਆਂ ਗੁੜੀਆਂ ਨੂੰ ਸੇ ਭੈਣਾਂ ਨੂੰ ਵੀ ਮੰਮਾ ਡੈਡੀ ਬਾਰੇ?
ਆਪਦੀ ਮੰਮੀ ਦੀ ਮਦਦ ਕਰਿਆ ਕਰੋ। ਤੁਹਾਡੀ ਮੰਮੀ ਤੁਹਾਡੇ ਲਈ ਬਹੁਤ ਵ- ਸੋਚਦੀ ਆ, ਮੇਰੀ ਕੁੜੀ ਐ ਬਣੂਗੀ, ਐ ਬਣੂਗੀ। ਤੁਸੀਂ ਪਲੀਜ਼ ਆਪਦੀ ਮਾਂ ਦੀ ਮਦਦ ਕਰਿਆ ਕਰੋ।
ਵੈਰੀ ਗੁੱਡ ਬਈ।